ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਇੱਕ ਵਾਰੀ ਫੇਰ ਤੋਂ ਗੁਰਿੰਦਰ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਸਾਬਤ ਕਰਦੀ ਆ ਕਿ ਇੱਕ ਔਰਤ ਔਰਤ ਦੀ ਕਿੱਡੀ ਵੱਡੀ ਦੁਸ਼ਮਣ ਹੋ ਸਕਦੀ ਆ, ਉਹ ਵੀ ਇੱਕ ਸਹਿ ਕਰਮਚਾਰੀ। ਇੱਕੋ ਦਫ਼ਤਰ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਕਿਵੇਂ ਇੱਕ ਦੂਜੇ ਦੀਆਂ ਦੁਸ਼ਮਣ ਬਣ ਗਈਆਂ ਤੇ ਇੱਕ ਦੀ ਜ਼ਿੰਦਗੀ ਦੂਜੀ ਨੇ ਕਿਵੇਂ ਖਰਾਬ ਕੀਤੀ। ਘਟਨਾ ਵਾਪਰੀ ਜੀ 20 ਦਸੰਬਰ 2025, ਇਸੇ ਮਹੀਨੇ ਦੀ ਗੱਲ ਹੈ। ਰਾਜਸਥਾਨ ਦੇ ਉਦੈਪੁਰ ਦੇ ਵਿੱਚ ਇੱਕ ਬਹੁਤ ਵੱਡੀ IT company ਆ। IT company ਦੇ ਵਿੱਚ ਇੱਕ ਮਹਿਲਾ ਜਿਹੜੀ ਐਗਜ਼ੀਕਿਊਟਿਵ ਹੈੱਡ ਹੈ, ਉਹਦਾ ਨਾਮ ਹੈ ਸ਼ਿਲਪਾ ਸਿਰੋਹੀ। ਉਹ ਆ ਕੇ ਆਪਣੀ ਇੱਕ ਮਹਿਲਾ ਮੈਨੇਜਰ ਨੂੰ ਕਹਿੰਦੀ ਆ, ਮਹਿਲਾ ਮੈਨੇਜਰ ਦਾ ਮੈਂ ਨਾਮ ਨਹੀਂ ਲਵਾਂਗਾ, ਕਿ ਅੱਜ ਆਪਣਾ ਜਿਹੜਾ ਬੌਸ ਆ, ਆਪਣੀ ਕੰਪਨੀ ਦਾ ਜਿਹੜਾ CEO ਆ, ਜਿਹਦਾ ਨਾਮ ਹੈ ਜੀ ਜਤੇਸ਼ ਕੁਮਾਰ ਸਿਸੋਦੀਆ, ਉਹਦਾ ਜਨਮ ਦਿਨ ਹੈ, ਵੀ ਤੂੰ ਕੀ ਤਿਆਰੀ ਕੀਤੀ ਆ? ਅੱਗੇ ਉਹ ਮਹਿਲਾ ਮੈਨੇਜਰ ਕਹਿੰਦੀ ਆ ਵੀ ਇਹ ਤਾਂ ਬਹੁਤ ਵਧੀਆ ਗੱਲ ਆ ਵੀ ਆਪਣੇ ਬੌਸ ਦਾ ਜਨਮ ਦਿਨ ਵੀ ਆ ਤੇ ਇਹ ਸਾਲ ਵੀ ਖਤਮ ਹੋਣ ਵਾਲਾ ਵਾ, ਵੀ ਦੋਨੋਂ ਜਿਹੜੀਆਂ ਪਾਰਟੀਆਂ ਨੇ ਉਹ ਇਕੱਠੀਆਂ ਹੋ ਜਾਣਗੀਆਂ, ਬੌਸ ਦੇ ਜਨਮ ਦਿਨ ਦੀ ਵੀ ਤੇ ਨਵੇਂ ਸਾਲ ਦੀ ਵੀ। ਤਾਂ ਫਿਰ ਉਹ ਜਿਹੜੀ ਸ਼ਿਲਪਾ ਸਿਰੋਹੀ ਆ, ਉਹਨੂੰ ਪੁੱਛਦੀ ਆ ਮਹਿਲਾ ਮੈਨੇਜਰ ਨੂੰ ਵੀ ਤੂੰ ਕੋਈ ਗਿਫਟ ਵਗੈਰਾ ਪਲਾਨ ਕੀਤਾ? ਅੱਜ ਜਿਹੜੀ ਰਾਤ ਨੂੰ ਪਾਰਟੀ ਵੀ ਰੱਖੀ ਹੋਈ ਆ ਬੌਸ ਦੇ ਵੱਲੋਂ, ਸਾਰੇ ਕਰਮਚਾਰੀਆਂ ਨੂੰ ਬੁਲਾਇਆ ਗਿਆ ਵਾ, ਉੱਥੇ ਇੱਕ ਹੋਟਲ ਬੁੱਕ ਕੀਤਾ ਗਿਆ ਵਾ, ਵੀ ਤੂੰ ਕੀ ਸੋਚਿਆ, ਵੀ ਤੂੰ ਕੀ ਗਿਫਟ ਦੇਣਾ, ਮੈਨੂੰ ਵੀ ਸੁਜੈਸਟ ਕਰ। ਅੱਗੇ ਉਹ ਮੈਨੇਜਰ ਕਹਿੰਦੀ ਆ ਵੀ ਹਲੇ ਮੈਂ ਕੁਝ ਨਹੀਂ ਸੋਚਿਆ ਵੀ ਕੀ ਲੈ ਕੇ ਦੇਣਾ ਵਾ ਕੀ ਨਹੀਂ, ਵੀ ਕੋਈ ਗੱਲ ਨਹੀਂ, ਹਲੇ ਸ਼ਾਮ ਤੱਕ ਦਾ ਸਮਾਂ ਹੈਗਾ ਵਾ, ਵੀ ਦੇਖ ਲੈਂਦੇ ਆ। ਇੱਦਾਂ ਦੀ ਜਿਹੜੀ ਇਹਨਾਂ ਦੀ ਗੱਲਬਾਤ ਚੱਲਦੀ ਆ, ਐਗਜ਼ੀਕਿਊਟਿਵ ਹੈੱਡ ਜਿਹੜੀ ਸ਼ਿਲਪਾ ਸਿਰੋਹੀ ਆ ਤੇ ਜਿਹੜੀ ਮਹਿਲਾ ਮੈਨੇਜਰ ਆ, ਇਹਨਾਂ ਦੋਨਾਂ ਦੇ ਵਿੱਚ ਇਹ ਗੱਲਾਂ ਬਾਤਾਂ ਹੋ ਰਹੀਆਂ ਸੀ। ਇੱਦਾਂ ਹੀ ਰਾਤ ਦੇ 9 ਵੱਜ ਜਾਂਦੇ ਆ ਜੀ, ਪਾਰਟੀ ਦਾ ਟਾਈਮ ਆ ਜਿਹੜਾ ਸ਼ੁਰੂ ਹੋ ਜਾਂਦਾ। ਸਾਰੇ ਕਰਮਚਾਰੀ ਆ ਜਿਹੜੇ ਕੰਪਨੀ ਦੇ, ਉਹ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਉਹਦੇ ਬੌਸ ਦਾ ਜਨਮ ਦਿਨ ਆ ਉਹਨਾਂ ਦੇ, ਤੇ ਇਹਦੇ ਵਿੱਚ ਹੀ ਮਹਿਲਾ ਮੈਨੇਜਰ ਵੀ ਬਹੁਤ ਚਾਅ ਦੇ ਨਾਲ ਪਹੁੰਚਦੀ ਆ ਤੇ ਜਿਹੜੀ ਐਗਜ਼ੀਕਿਊਟਿਵ ਹੈੱਡ ਹੈ ਸ਼ਿਲਪਾ ਸਿਰੋਹੀ, ਉਹ ਵੀ ਬਹੁਤ ਚਾਅ ਦੇ ਨਾਲ ਪਹੁੰਚਦੀ ਆ। ਖੂਬ ਇੰਜੋਏ ਸਾਰਿਆਂ ਦੇ ਵੱਲੋਂ ਕੀਤਾ ਜਾਂਦਾ ਵਾ ਤੇ ਡਰਿੰਕ ਵਗੈਰਾ ਵੀ ਉੱਥੇ ਆਮ ਚੱਲ ਰਹੀ ਸੀ। ਕਾਫੀ ਜਿਹੜੀ ਹਾਈ ਫਾਈ ਪਾਰਟੀ ਕਹੀ ਜਾ ਸਕਦੀ ਆ, ਲੇਡੀਜ਼ ਕੀ ਜੈਂਟਸ ਕੀ ਸਾਰੇ ਡਰਿੰਕ ਇੰਜੋਏ ਕਰ ਰਹੇ ਸੀ ਤੇ ਇਹਦੇ ਵਿੱਚ ਜਿਹੜੀ ਮਹਿਲਾ ਮੈਨੇਜਰ ਤੇ ਸ਼ਿਲਪਾ ਸਰੋਹੀ ਉਹ ਵੀ ਸ਼ਾਮਲ ਸੀਗੀਆਂ। ਕਰਦੇ ਕਰਦੇ ਜੀ ਰਾਤ ਦੇ 9 ਵਜੇ ਤੋਂ ਜਿਹੜਾ 1 ਵਜੇ ਦਾ ਸਮਾਂ ਹੋ ਜਾਂਦਾ ਵਾ, ਮਤਲਬ ਰਾਤ ਦੇ 1 ਵੱਜ ਜਾਂਦੇ ਆ, 21 ਦਸੰਬਰ 2025 ਚੜ੍ਹ ਚੁੱਕਿਆ ਵਾ।
ਜਿਹੜੇ ਬਾਕੀ ਕਰਮਚਾਰੀ ਸੀ ਉਹ ਘਰ ਜਾਣਾ ਸ਼ੁਰੂ ਕਰ ਦਿੰਦੇ ਨੇ ਕਿ ਸਮਾਂ ਬਹੁਤ ਹੋ ਗਿਆ, ਆਪਣਾ ਇੰਜੋਇਮੈਂਟ ਕਰਦੇ ਨੇ, ਗਿਫਟਸ ਵਗੈਰਾ ਦਿੰਦੇ ਨੇ ਤੇ ਘਰ ਨੂੰ ਚਾਲੇ ਪਾ ਦਿੰਦੇ ਨੇ। ਇਹਦੇ ਵਿੱਚ ਹੀ ਜਿਹੜੀ ਮਹਿਲਾ ਮੈਨੇਜਰ ਸੀ ਉਹਦੇ ਕੋਲ ਸ਼ਿਲਪਾ ਸਿਰੋਹੀ ਆਉਂਦੀ ਹੈ ਤੇ ਕਹਿੰਦੀ ਆ ਵੀ ਜੇ ਇੱਥੇ ਕਿਸੇ ਨੇ ਰਾਤ ਰੁਕਣਾ ਵਾ ਉਹਦਾ ਵੀ ਇੰਤਜ਼ਾਮ ਆ। ਉਹ ਕੁਝ ਹੋਰ ਕਹਿਣਾ ਚਾਹੁੰਦੀ ਸੀ, ਪਰ ਉਹ ਕਹਿੰਦੀ ਆ ਅੱਗਿਓਂ ਮਹਿਲਾ ਮੈਨੇਜਰ ਕਹਿੰਦੀ ਆ ਵੀ ਮੈਨੂੰ ਕੁਝ ਠੀਕ ਫੀਲ ਨਹੀਂ ਹੋ ਰਿਹਾ, ਸ਼ਾਇਦ ਮੈਂ ਓਵਰ ਡਰੰਕ ਆ, ਵੀ ਮੈਨੂੰ ਘਰੇ ਛੱਡ ਦਿਓ। ਤਾਂ ਉਹ ਕਹਿੰਦੀ ਤੂੰ ਬਿਲਕੁਲ ਨਾ ਘਬਰਾ, ਸ਼ਿਲਪਾ ਕਹਿੰਦੀ ਆ ਕਿ ਅਸੀਂ ਤੈਨੂੰ ਘਰੇ ਛੱਡ ਦਿੰਦੇ ਆ। ਉਹਨੂੰ ਸਪੋਰਟ ਦੇ ਕੇ ਉਹਨੂੰ, ਕਿਉਂਕਿ ਉਹ ਨਸ਼ੇ ਵਿੱਚ ਸੀ ਜਾਂ ਉਹਨੂੰ ਕੁਝ ਦਿੱਤਾ ਗਿਆ ਸੀਗਾ, ਹੋਰ ਕੋਈ ਵਸਤੂ ਵੀ ਦਿੱਤੀ ਹੋ ਸਕਦਾ ਦਿੱਤੀ ਗਈ ਹੋਵੇ, ਉਹ ਆਪਣੇ ਆਪ ਦੇ ਵਿੱਚ ਨਹੀਂ ਸੀ। ਤਾਂ ਉਹਨੂੰ ਸਪੋਰਟ ਦੇ ਕੇ ਜਦੋਂ ਗੱਡੀ ਤੱਕ ਲੈ ਕੇ ਆਉਂਦੀ ਆ ਸ਼ਿਲਪਾ ਸਿਰੋਹੀ, ਤਾਂ ਗੱਡੀ ਦੇ ਵਿੱਚ ਜਤੇਸ਼ ਕੁਮਾਰ ਜਿਹੜਾ ਸਿਸੋਦੀਆ ਬੌਸ ਕੰਪਨੀ ਦਾ CEO ਤੇ ਜਿਹੜਾ ਸ਼ਿਲਪਾ ਸਿਰੋਹੀ ਦਾ ਘਰ ਵਾਲਾ ਮੌਜੂਦ ਸੀ ਜਿਹਦਾ ਨਾਮ ਹੈ ਜੀ ਗੌਰਵ ਸਿਰੋਹੀ। ਇਹ ਦੋਨਾਂ ਜਣਿਆਂ ਨੂੰ ਮਹਿਲਾ ਮੈਨੇਜਰ ਦੇਖਦੀ ਆ, ਉਹ ਹੈਰਾਨ ਨਹੀਂ ਹੁੰਦੀ ਕਿਉਂਕਿ ਉਹ ਜਾਣਦੀ ਸੀ, ਇੱਕ ਤਾਂ ਉਹਦਾ ਬੌਸ ਸੀ ਤੇ ਇੱਕ ਉਹਦੀ ਕੰਪਨੀ ਦੇ ਵਿੱਚ ਜਿਹੜੀ ਉਹਦੀ ਕੁਲੀਗ ਹੈ ਉਹਦਾ ਘਰ ਵਾਲਾ ਸੀ। ਇਸ ਲਈ ਉਹਨੂੰ ਕੋਈ ਅਜੀਬ ਨਹੀਂ ਲੱਗਿਆ। ਉਹ ਗੱਡੀ ਦੇ ਵਿੱਚ ਬਹਿਣ ਤੋਂ ਮਨ੍ਹਾ ਨਹੀਂ ਕਰਦੀ, ਗੱਡੀ ਦੇ ਵਿੱਚ ਬੈਠ ਜਾਂਦੀ ਆ। ਰਾਤ ਦਾ 1:30 ਵੱਜਿਆ ਹੋਇਆ ਜੀ। ਜਦੋਂ ਇਹ ਚਾਰ ਜਣੇ ਗੱਡੀ ਦੇ ਵਿੱਚ ਹੁੰਦੇ ਨੇ, ਸ਼ਿਲਪਾ ਸਿਰੋਹੀ, ਗੌਰਵ ਸਿਰੋਹੀ, ਜਤੇਸ਼ ਕੁਮਾਰ ਸਿਸੋਦੀਆ ਤੇ ਇਹ ਮਹਿਲਾ ਮੈਨੇਜਰ, ਇਹ ਹੌਲੀ ਹੌਲੀ ਇਹਨੂੰ ਘਰ ਛੱਡਣ ਲਈ ਜਾ ਰਹੇ ਨੇ, ਮਹਿਲਾ ਮੈਨੇਜਰ ਦੇ ਘਰ ਵੱਲ ਨੂੰ ਜਾ ਰਹੇ ਨੇ। ਤਾਂ ਰਾਹ ਦੇ ਵਿੱਚ ਗੱਡੀ ਰੋਕੀ ਜਾਂਦੀ ਆ। ਇਸ ਟਾਈਮ 1:30 1:45 ਦਾ ਸਮਾਂ ਹੋ ਚੁੱਕਿਆ ਸੀ। ਤਾਂ ਸਾਰੇ ਜਣੇ ਇਹ ਕਹਿੰਦੇ ਨੇ ਕਿ ਅਸੀਂ ਸਮੋਕ ਕਰਨੀ ਆ, ਸਮੋਕਿੰਗ ਕਰਨ ਦਾ ਮਨ ਆ, ਇਸ ਕਰਕੇ ਗੱਡੀ ਰੋਕ ਕੇ ਕਿਤੋਂ ਸਮੋਕਿੰਗ ਦਾ ਇੰਤਜ਼ਾਮ ਕੀਤਾ ਜਾਵੇ। ਸਮੋਕਿੰਗ ਦਾ ਇੰਤਜ਼ਾਮ ਇਹ ਕਰ ਲੈਂਦੇ ਨੇ। ਇਸ ਤੋਂ ਬਾਅਦ ਜਿਹੜੀ ਮਹਿਲਾ ਮੈਨੇਜਰ ਸੀ ਇਹਨੂੰ ਵੀ ਫੋਰਸ ਕੀਤਾ ਜਾਂਦਾ ਵਾ ਕਿ ਇਹ ਵੀ ਸਮੋਕ ਕਰੇ, ਪਰ ਉਹ ਮਨਾ ਕਰਦੀ ਆ। ਉਹ ਕਹਿੰਦੀ ਆ ਕਿ ਮੈਂ ਸਮੋਕ ਨਹੀਂ ਕਰਨਾ, ਮੈਂ ਪਹਿਲਾਂ ਹੀ ਠੀਕ ਨਹੀਂ ਹੈਗੀ, ਇਸ ਕਰਕੇ ਮੇਰੇ ਨਾਲ ਜ਼ਬਰਦਸਤੀ ਨਾ ਕਰੋ। ਪਰ ਉਹਨੂੰ ਧੱਕੇ ਦੇ ਨਾਲ ਸਮੋਕ ਕਰਾਈ ਜਾਂਦੀ ਆ। ਜਦੋਂ ਸਮੋਕ ਕਰਦੀ ਆ ਉਹਨੂੰ ਬਿਲਕੁਲ ਵੀ ਹੋਸ਼ ਨਹੀਂ ਰਹਿੰਦੀ ਕਿ ਉਹ ਕਿੱਥੇ ਹੈ ਕਿੱਥੇ ਨਹੀਂ, ਕਿਹੜੀ ਦੁਨੀਆ ਦੇ ਵਿੱਚ ਆ ਉਹ। ਕਰਦੇ ਕਰਦੇ ਜੀ ਸਵੇਰ ਦੇ 5 ਵੱਜ ਚੁੱਕੇ ਆ, ਪਰ ਇਹ ਘਰੇ ਨਹੀਂ ਪਹੁੰਚੇ, ਗੱਡੀ ਦੇ ਵਿੱਚ ਹੀ ਨੇ ਇਹ ਸਾਰੇ ਜਣੇ। ਜਦੋਂ ਮਹਿਲਾ ਮੈਨੇਜਰ ਨੂੰ ਥੋੜ੍ਹੀ ਜਿਹੀ ਹੋਸ਼ ਆਉਂਦੀ ਆ ਤਾਂ ਇਹ ਦੇਖਦੀ ਹੈ ਕਿ ਉਹਦੇ ਨਾਲ ਅਸ਼ਲੀਲ ਹਰਕਤਾਂ ਜਤੇਸ਼ ਕੁਮਾਰ ਸਿਸੋਦੀਆ ਜਿਹੜਾ CEO ਆ ਉਹਦੇ ਵੱਲੋਂ ਕੀਤੀਆਂ ਜਾ ਰਹੀਆਂ ਸੀ, ਪਰ ਜਿਹੜੀ ਮਹਿਲਾ ਮੈਨੇਜਰ ਬਿਲਕੁਲ ਵੀ ਵਿਰੋਧ ਕਰਨ ਦੇ ਹਾਲਤ ਦੇ ਵਿੱਚ ਹੈ ਹੀ ਨਹੀਂ ਸੀ। ਉਹਨੂੰ ਹੋਸ਼ ਹੀ ਨਹੀਂ ਸੀ ਕਿ ਉਹ ਆਖਿਰ ਕਿੱਥੇ ਆ ਕਿੱਥੇ ਨਹੀਂ ਹੈਗੀ, ਉਹਦੇ ਨਾਲ ਕੀ ਹੋ ਰਿਹਾ, ਉਹਨੂੰ ਕੁਝ ਵੀ ਸਮਝ ਨਹੀਂ ਆ ਰਹੀ।
ਇਸ ਤੋਂ ਬਾਅਦ ਸਿਰਫ ਇੰਨਾ ਕਹਿੰਦੀ ਆ ਕਿ ਮੈਨੂੰ ਘਰ ਛੱਡ ਦਿੱਤਾ ਜਾਵੇ, ਤੇ ਇਹਨੂੰ ਸਵੇਰ ਦੇ 5-6 ਵਜੇ ਇਹਦੇ ਘਰ ਛੱਡ ਦਿੱਤਾ ਜਾਂਦਾ ਵਾ। 5-6 ਵਜੇ ਘਰੇ ਛੱਡ ਕੇ ਗਏ, ਇਹ ਬੈੱਡ ਤੇ ਜਾ ਕੇ ਪੈਂਦੀ ਆ ਤੇ ਉਸ ਤੋਂ ਬਾਅਦ ਸਿੱਧਾ ਜਾ ਕੇ ਇਹਦੀ ਜਿਹੜੀ ਅੱਖ ਆ 2 ਵਜੇ ਜਾਂ 3 ਵਜੇ ਦੇ ਵਿੱਚ ਵਿੱਚ ਖੁੱਲ੍ਹਦੀ ਆ। ਜਦੋਂ ਇਹਦੀ ਅੱਖ ਖੁੱਲ੍ਹਦੀ ਆ ਤਾਂ ਇਹ ਅਜੀਬ ਇਹਨੂੰ ਫੀਲਿੰਗ ਜਿਹੜੀ ਹੋ ਰਹੀ ਸੀ, ਇਹਨੂੰ ਪੇਨ ਮਹਿਸੂਸ ਹੋ ਰਿਹਾ ਸੀ ਆਪਣੀ ਬਾਡੀ ਦੇ ਵਿੱਚ, ਤੇ ਇਹਨੂੰ ਇਹ ਵੀ ਲੱਗ ਰਿਹਾ ਸੀ ਕਿਤੇ ਸੱਟਾਂ ਵੀ ਇਹਦੇ ਮਾਰੀਆਂ ਗਈਆਂ ਨੇ। ਇਹ ਬਾਥਰੂਮ ਜਾਂਦੀ ਆ, ਬਾਥਰੂਮ ਜਾ ਕੇ ਇਹ ਦੇਖਦੀ ਆ ਕਿ ਇਹਦੇ ਕੰਨ ਦੇ ਵਿੱਚ ਇੱਕ ਜਿਹੜਾ ਈਅਰਿੰਗ ਆ ਉਹ ਹੈਗਾ ਵਾ, ਇੱਕ ਨਹੀਂ ਹੈਗਾ। ਇਹਦੇ ਪੈਰਾਂ ਦੇ ਵਿੱਚ ਜੁਰਾਬਾਂ ਸੀ, ਉਹ ਹੁਣ ਨਹੀਂ ਹੈਗੀਆਂ। ਇੱਥੋਂ ਤੱਕ ਕਿ ਇਹਦੀ ਬਾਡੀ ਦੇ ਉੱਤੇ ਸਿਰਫ ਉੱਪਰ ਵਾਲੇ ਕੱਪੜੇ ਨੇ, ਜਿਹੜੇ ਇਹਨੇ ਅੰਡਰਗਾਰਮੈਂਟਸ ਪਾਏ ਸੀ ਉਹ ਨਹੀਂ ਹੈਗੇ। ਇਹਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਮਹਿਲਾ ਮੈਨੇਜਰ ਨੂੰ ਕਿ ਆਖਿਰ ਇਹਦੇ ਨਾਲ ਹੋਇਆ ਤਾਂ ਕੀ ਹੋਇਆ। ਯਾਦ ਕਰਨ ਦੀ ਕੋਸ਼ਿਸ਼ ਕਰਦੀ ਆ ਪਰ ਉਹਨੂੰ ਕੁਝ ਵੀ ਯਾਦ ਨਹੀਂ ਆ ਰਿਹਾ। ਤਾਂ ਇਹ ਆਪਣੀ ਕਾਰ ਦਾ ਡੈਸ਼ ਕੈਮ ਚੈੱਕ ਕਰਦੀ ਆ ਕਿ ਰਾਤ ਨੂੰ ਕੀ ਹੋਇਆ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ, ਜੋ ਰਿਪੋਰਟਾਂ ਦੇ ਵਿੱਚ ਜਿਹੜੀਆਂ ਆਰਟੀਕਲ ਵਗੈਰਾ ਇੱਥੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਨੇ ਇਸ ਖਬਰ ਨੂੰ ਲੈ ਕੇ, ਕਿ ਜੇ ਡੈਸ਼ ਕੈਮ ਚੈੱਕ ਕਰਕੇ ਸਾਰੇ ਸਬੂਤ ਮਿਲਦੇ ਨੇ ਤਾਂ ਇਹਦਾ ਮਤਲਬ ਜਿਹੜੀ ਗੱਡੀ ਦੇ ਵਿੱਚ ਸਾਰਾ ਕੁਝ ਹੋਇਆ ਇਹਦੀ ਆਪਣੀ ਗੱਡੀ ਸੀ, ਮਹਿਲਾ ਮੈਨੇਜਰ ਦੀ ਗੱਡੀ ਦੇ ਵਿੱਚ ਸਾਰਾ ਕੁਝ ਹੋਇਆ, ਇਹ ਵੀ ਹੋ ਸਕਦਾ। ਹੋਰ ਕਿਸੇ ਦੇ ਡੈਸ਼ ਕੈਮ ਦੇ ਜਿਹੜੇ ਫੁਟੇਜ ਉਹ ਕਿਵੇਂ ਕੱਢ ਸਕਦੀ ਆ? ਜੇ ਉਹ ਬੌਸ ਦੀ ਗੱਡੀ ਸੀ ਜਾਂ ਸ਼ਿਲਪਾ ਸਰੋਹੀ ਦੀ ਗੱਡੀ ਸੀ, ਉਹਦੇ ਡੈਸ਼ ਕੈਮ ਨੂੰ ਇਹ ਕਿਵੇਂ ਟਰੇਸ ਕਰ ਸਕਦੀ ਸੀ? ਸੋ ਇੱਥੋਂ ਇਹ ਸਾਬਤ ਹੁੰਦਾ ਕਿ ਸ਼ਾਇਦ ਇਹਦੀ ਹੀ ਗੱਡੀ ਦੇ ਵਿੱਚ ਇਹ ਸਾਰਾ ਕੁਝ ਹੋਇਆ। ਇਹ ਜਾ ਕੇ ਜੀ ਡੈਸ਼ ਕੈਮ ਦੇ ਵਿੱਚ ਸਾਰਾ ਜਿਹੜਾ ਕੈਮਰਾ ਚੈੱਕ ਕਰਦੀ ਹੈ ਕਿ ਰਾਤ ਨੂੰ ਕੀ ਹੋਇਆ ਕੀ ਨਹੀਂ ਹੋਇਆ। ਆਵਾਜ਼ਾਂ ਵੀ ਉਹਦੇ ਵਿੱਚ ਰਿਕਾਰਡ ਸੀ ਤੇ ਹਿੱਲ ਜਾਂਦੀ ਆ ਸਾਰਾ ਕੁਝ ਦੇਖ ਕੇ ਕਿ ਆਖਿਰ ਰਾਤ ਨੂੰ ਇਹਦੇ ਨਾਲ ਕੀ ਹੋਇਆ। ਅਸਲ ਦੇ ਵਿੱਚ ਇਹਦੇ ਨਾਲ ਰੇਪ ਹੋਇਆ ਤੇ ਇਸ ਰੇਪ ਦੇ ਵਿੱਚ ਹਿੱਸਾ ਇੱਕ ਮਹਿਲਾ ਜਿਹੜੀ ਐਗਜ਼ੀਕਿਊਟਿਵ ਹੈੱਡ ਆ ਸ਼ਿਲਪਾ ਸਰੋਹੀ, ਉਹਨੇ ਵੀ ਪਾਇਆ। ਉਹਨੇ ਵੀ ਇਸ ਮਹਿਲਾ ਮੈਨੇਜਰ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਜੋ ਕੈਮਰੇ ਦੇ ਵਿੱਚ ਰਿਕਾਰਡ ਹੋਇਆ ਜੀ ਸਾਰਾ ਕੁਝ। ਇਹ ਬਿਲਕੁਲ ਘਬਰਾ ਜਾਂਦੀ ਆ ਤੇ ਇਹਨੂੰ ਇਸ ਗੱਲ ਦਾ ਬਹੁਤ ਪਛਤਾਵਾ ਹੁੰਦਾ ਕਿ ਆਖਿਰ ਇਹ ਪਾਰਟੀ ਦੇ ਵਿੱਚ ਕਿਉਂ ਗਈ ਇੰਨੀ ਰਾਤ ਨੂੰ। ਜਿਹੜੇ ਉਹ ਲੋਕ ਜਿਨ੍ਹਾਂ ਨੂੰ ਇਹ ਆਪਣਾ ਮੰਨਦੀ ਸੀ, ਇਹ ਸਮਝਦੀ ਸੀ ਕਿ ਮੇਰੇ ਕੁਲੀਗ ਨੇ, ਉਹਨਾਂ ਦੇ ਉੱਤੇ ਇਹਨੇ ਯਕੀਨ ਕਿਉਂ ਕਰ ਲਿਆ ਤੇ ਇੰਨੀ ਰਾਤ ਨੂੰ ਉਹਨਾਂ ਦਾ ਇਹਨੇ ਸਾਥ ਕਿਉਂ ਲਿਆ। ਹੁਣ ਇਹਦੇ ਕੋਲ ਕੋਈ ਚਾਰਾ ਨਹੀਂ ਸੀ ਜੀ ਪਛਤਾਉਣ ਤੋਂ ਇਲਾਵਾ। ਇਹ 22 ਦਸੰਬਰ ਨੂੰ ਸਾਰਾ ਕੁਝ ਸੋਚ ਸਮਝ ਕੇ 22 ਦਸੰਬਰ 2025 ਨੂੰ ਨੇੜੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਆ ਤੇ ਉੱਥੇ ਜਾ ਕੇ ਸ਼ਿਕਾਇਤ ਲਿਖਾਉਂਦੀ ਆ ਕਿ ਇਹਦੇ ਨਾਲ ਉਸ ਪਾਰਟੀ ਦੀ ਰਾਤ ਨੂੰ ਕੀ ਕੁਝ ਹੋਇਆ, 20 ਤੋਂ 21 ਦਸੰਬਰ ਦੀ ਜਿਹੜੀ ਰਾਤ ਆ।
ਪੁਲਿਸ ਆ ਉਹ ਜਿਹੜੀ ਤੁਰੰਤ ਐਕਸ਼ਨ ਲੈਂਦੀ ਆ। ਤਿੰਨਾਂ ਜਣਿਆਂ ਨੂੰ, ਜਿਹੜਾ ਜਤੇਸ਼ ਕੁਮਾਰ ਸਿਸੋਦੀਆ CEO, Shilpa Sirohi ਤੇ ਉਹਦਾ ਘਰ ਵਾਲਾ ਗੌਰਵ ਸਿਰੋਹੀ, ਤਿੰਨਾਂ ਨੂੰ ਅਰੈਸਟ ਕਰ ਲਿਆ ਗਿਆ ਵਾ ਤੇ ਹੁਣ ਇਹਨਾਂ ਦੇ ਉੱਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ। ਇਹਨੇ ਬਹੁਤ ਇੱਕ ਦਲੇਰੀ ਵਾਲਾ ਕੰਮ ਵੀ ਕੀਤਾ ਮਹਿਲਾ ਮੈਨੇਜਰ ਨੇ ਕਿ ਪੁਲਿਸ ਥਾਣੇ ਪਹੁੰਚੀ, ਚੁੱਪ ਕਰਕੇ ਨਹੀਂ ਬੈਠੀ, ਇਹ ਡਰੀ ਨਹੀਂ। ਤੇ ਹੁਣ ਜਿਹੜੇ ਇਹ ਮਾਮਲੇ ਦੀ ਸਾਰੀ ਇਨਵੈਸਟੀਗੇਸ਼ਨ ਆ ASP Madhuri Verma ਕਰ ਰਹੇ ਨੇ। ਹਾਲੇ 22 ਦਸੰਬਰ 2025 ਨੂੰ ਇਹ ਘਟਨਾ ਵਾਪਰੀ ਆ ਤੇ ਅੱਜ ਹਾਲੇ 30 ਦਸੰਬਰ 2025 ਆ। ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੋਊਗਾ, ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ, ਹਾਲੇ ਉਹ ਸਾਰੀ ਕਾਰਵਾਈ ਹੋਣੀ ਬਾਕੀ ਆ। ਤੇ ਇਹ ਉਮੀਦ ਹੈ ਕਿ ਜਦੋਂ ਵੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ, ਇਹਨਾਂ ਤਿੰਨਾਂ ਨੂੰ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਊਗੀ। ਸੋ ਦੋਸਤੋ ਦੇਖੋ, ਇਹ ਕੁਝ ਹੁੰਦਾ ਵਾ ਜੀ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ। ਤੇ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਹੈ, ਜਿਹੜਾ CEO ਆ ਜਤੇਸ਼ ਕੁਮਾਰ ਸਿਸੋਦੀਆ, ਉਹਨੇ ਆਪਣੀ ਕੰਪਨੀ ਦੇ ਵਿੱਚ ਜਿਹੜੀ ਮਹਿਲਾ ਸੁਰੱਖਿਆ ਰੇਟਿੰਗ ਹੁੰਦੀ ਆ ਉਹ 4.8 ਦਿੱਤੀ ਹੋਈ ਆ ਇੰਟਰਨੈਟ ਦੇ ਉੱਤੇ। ਇਹਦੀ ਇਹ ਕੰਪਨੀ ਨਹੀਂ ਸੀ, ਆਪਣੀਆਂ ਕੰਪਨੀਆਂ ਬਾਹਰਲੇ ਮੁਲਕਾਂ ਦੇ ਵਿੱਚ ਵੀ ਫੈਲਾ ਰਿਹਾ ਸੀ, ਆਪਣੇ ਕੰਮ ਨੂੰ ਬਹੁਤ ਵਧਾ ਰਿਹਾ ਸੀ। ਤੇ ਇਹ ਔਰਤਾਂ ਨੂੰ ਇਹ ਕਹਿੰਦਾ ਸੀ ਕਿ ਮੇਰੀ ਕੰਪਨੀ ਦੇ ਵਿੱਚ ਔਰਤਾਂ ਬਹੁਤ ਸੁਰੱਖਿਅਤ ਨੇ, ਪਰ ਆਪ ਹੀ ਔਰਤਾਂ ਦੇ ਨਾਲ ਇਹ ਸਾਰਾ ਕੁਝ ਕਰ ਰਿਹਾ ਸੀਗਾ। ਸੋ ਬਹੁਤ ਸ਼ਰਮ ਵਾਲੀ ਗੱਲ ਆ ਜੀ। ਸਾਨੂੰ ਜਿਹੜੀਆਂ ਮੇਰੀਆਂ ਭੈਣਾਂ ਨੇ, ਇਹਨਾਂ ਨੂੰ ਇੱਕੋ ਹੀ ਮੈਸੇਜ ਆ ਕਿ ਆਪੋ ਆਪਣਾ ਖਿਆਲ ਰੱਖੋ। ਕੋਈ ਲੋੜ ਨਹੀਂ ਤੁਹਾਨੂੰ ਬੇਵਜ੍ਹਾ ਕਿਸੇ ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਦੀ, ਕਿਸੇ ਔਰਤ ਤੇ ਵੀ ਅੱਖਾਂ ਮੀਟ ਕੇ ਯਕੀਨ ਕਰਨ ਦੀ ਲੋੜ ਨਹੀਂ। ਸਮਾਂ ਬਹੁਤ ਖਰਾਬ ਆ, ਅਸੀਂ ਆਪਣਾ ਖਿਆਲ ਆ ਜਿਹੜਾ ਆਪ ਰੱਖਣਾ। ਜੋ ਗਲਤੀ ਇਹ ਮਹਿਲਾ ਮੈਨੇਜਰ ਨੇ ਕੀਤੀ ਆ ਉਹ ਤੁਸੀਂ ਨਹੀਂ ਕਰਨੀ, ਭਾਵੇਂ ਤੁਸੀਂ ਜਿੰਨੀ ਮਰਜ਼ੀ ਵੱਡੀ ਪੋਸਟ ਤੇ ਹੋ, ਭਾਵੇਂ ਤੁਸੀਂ ਜਿੰਨੀ ਮਰਜ਼ੀ ਹਾਈ ਫਾਈ ਕੰਪਨੀ ਦੇ ਵਿੱਚ ਜੌਬ ਕਰਦੇ ਹੋ, ਤੁਹਾਨੂੰ ਭਾਵੇਂ ਜਿੰਨੇ ਮਰਜ਼ੀ ਮੌਕੇ ਮਿਲਦੇ ਹੋਣ ਇਹੋ ਜਿਹੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਦੇ, ਤੁਸੀਂ ਆਪਣਾ ਖਿਆਲ ਜ਼ਰੂਰ ਰੱਖਣਾ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਬਹੁਤ ਜਲਦੀ ਮਿਲਦਾ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।